ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਾਂਗੇ ਵੂਵਨ ਰੋਜ਼। ਤੁਹਾਨੂੰ ਅੱਜ ਦੱਸੂੰਗੀ ਵੀ ਕਿਵੇਂ ਬਣਦਾ। ਇਹਦੇ ਨਾਲ ਆਪਾਂ ਕੋਈ ਸੂਟ ਹੋਵੇ ਉਹ ਵੀ ਰੈਡੀ ਕਰ ਸਕਦੇ ਹਾਂ। ਜੇ ਮਤਲਬ hoops ਬਣਦੇ ਨੇ ਅੱਜ ਕੱਲ੍ਹ ਹੈ ਨਾ, ਜਿਵੇਂ ਮੈਰਿਜ ਐਨੀਵਰਸਰੀ ਲਈ ਜਾਂ ਕਿਸੇ ਦੀ ਮੈਰਿਜ 'ਤੇ ਕਿਸੇ ਨੂੰ ਗਿਫਟ ਕਰਨਾ, ਉਹ ਬਣਦੇ ਨੇ, ਉਹ 'ਤੇ ਵੀ ਇਹ ਜ਼ਿਆਦਾ ਯੂਜ਼ ਹੁੰਦਾ। ਪਹਿਲਾਂ ਸਰਕਲ ਸਕੇਲ ਦੇ ਨਾਲ ਆਪਾਂ ਸਰਕਲ ਲਗਾ ਲਾਂਗੇ ਵੀ ਜਿੱਡਾ ਕੁ ਆਪਾਂ ਫਲਾਵਰ ਬਣਾਉਣਾ। ਇਹਦੇ ਵਿੱਚ ਇੱਕ ਹੁੰਦਾ ਗਾ ਕਿ ਇਹਦੇ 'ਚ ਨਾ ਮਤਲਬ ਜੋਟਾ ਨਹੀਂ ਹੁੰਦਾ ਲਾਈਨਾਂ ਦਾ, ਲਾਈਨਾਂ ਮਾਰਨੀਆਂ ਹੁੰਦੀਆਂ ਆਪਾਂ ਵਿੱਚ ਇਹਦੇ, ਜਿਵੇਂ ਇੱਕ, ਦੋ, ਤਿੰਨ, ਚਾਰ ਅਤੇ ਪੰਜ। ਇਹਦੇ ਵਿੱਚ ਜ਼ਿਆਦਾ ਹੁੰਦਾ ਗਾ ਵੀ ਤਿੰਨ ਲਾਈਨਾਂ ਵੱਜਦੀਆਂ ਨੇ, ਠੀਕ ਹੈ। ਜੇ ਇਹ ਤੋਂ ਵੱਡਾ ਹੋਵੇ ਵੀਲ ਥੋੜ੍ਹਾ ਜਿਹਾ ਹੈ ਨਾ ਇਹ, ਤਾਂ ਸੱਤ ਲਾਈਨਾਂ, ਜੇ ਉਸ ਤੋਂ ਹੀ ਵੱਡਾ ਹੋਵੇ ਤਾਂ ਨੌ ਲਾਈਨਾਂ। ਕਦੇ ਵੀ ਜੋਟਾ ਨਹੀਂ ਲਾਈਨਾਂ ਦਾ ਵੱਜਦਾ, ਵੀ ਇੱਦਾਂ ਨਹੀਂ ਹੁੰਦਾ ਵੀ ਦੋ ਲਾਈਨਸ 'ਤੇ ਨਹੀਂ ਬਣਦਾ ਇਹ, ਚਾਰ 'ਤੇ ਨਹੀਂ ਬਣਦਾ ਅਤੇ ਛੇ 'ਤੇ ਨਹੀਂ ਬਣਦਾ। ਹਮੇਸ਼ਾ ਇਹ ਤਿੰਨ, ਪੰਜ, ਸੱਤ ਜਾਂ ਨੌ ਲਾਈਨਾਂ 'ਤੇ ਹੀ ਬਣਦਾ, ਠੀਕ ਹੈ ਜੀ। ਚਲੋ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ, ਦੱਸਦੇ ਹਾਂ ਵੀ ਕਿਵੇਂ ਬਣੂਗਾ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਵੀਡੀਓ 'ਤੇ ਵੀ ਕਿਵੇਂ ਲੱਗਦੀ ਆ, ਅਤੇ ਲਾਈਕ ਜ਼ਰੂਰ ਕਰ ਦਿਓ। ਬਾਕੀ ਜੇ ਕਿਸੇ ਵੀ ਮੇਰੀ ਭੈਣ ਨੇ ਮਤਲਬ ਔਨਲਾਈਨ ਕਲਾਸਿਸ ਲੈਣੀਆਂ ਨੇ ਹੈ ਨਾ, ਉਹ ਮੈਨੂੰ ਮੈਂ ਨੰਬਰ ਮੈਂਸ਼ਨ ਕਰ ਦੂੰਗੀ ਵੀਡੀਓ ਦੇ ਵਿੱਚ, ਅਤੇ ਉਹ ਮੈਨੂੰ ਉਸ ਨੰਬਰ 'ਤੇ WhatsApp message ਕਰ ਦੇਣ। ਅਤੇ ਠੀਕ ਹੈ ਜੀ, ਚਲੋ ਆਪਾਂ ਸਟਾਰਟ ਕਰਦੇ ਹਾਂ ਹੁਣ ਵੀਡੀਓ। ਇਹ ਕੀ ਕਰਨਾ, ਪਹਿਲਾਂ ਆਪਾਂ ਸੈਂਟਰ 'ਚੋਂ ਸੂਈ ਕੱਢਣੀ ਆ। ਪਹਿਲਾਂ ਇਹ ਸਾਰੀਆਂ ਜਿਹੜੀਆਂ ਆਪਾਂ ਲਾਈਨਾਂ ਪਾਈਆਂ ਨੇ ਨਾ ਵਿੱਚ, ਇਹ ਉਹ ਕਰ ਲਾਂਗੇ। ਬਹੁਤ ਸੌਖਾ ਗਾ ਇਹ। ਠੀਕ ਹੈ ਜੀ, ਇਹ ਆਪਾਂ ਹੁਣ ਜਦੋਂ ਸਾਰੀਆਂ ਲਾਈਨਾਂ ਮਾਰ ਲਈਆਂ, ਹੁਣ ਆਪਾਂ ਕੀ ਕਰਨਾ, ਇੱਕ ਸਾਈਡ 'ਤੇ ਇੱਥੇ ਸੂਈ ਬਾਹਰ ਕੱਢ ਲਾਂਗੇ ਸੈਂਟਰ ਜੇ ਕੋਲੇ। ਹੁਣ ਕੀ ਕਰਨਾ ਆਪਾਂ, ਇੱਕ ਜਿਹੜਾ ਆਪਾਂ ਆਹ ਟਾਂਕੇ ਪਾਏ ਨੇ ਨਾ, ਇੱਕ ਵਾਰ ਦੱਬਣਾ ਟਾਂਕਾ, ਇੱਕ ਵਾਰ ਚੱਕਣਾ ਗਾ, ਠੀਕ ਹੈ। ਆ ਦੇਖੋ ਦੇਖੋ ਹੁਣ ਆਪਾਂ ਇਹ ਤੋਂ ਹੇਠਾਂ ਦੀ ਸੂਈ ਕੱਢ ਲਈ, ਫਿਰ ਉੱਪਰ ਦੀ, ਫਿਰ ਉਹਦੇ ਟਾਂਕੇ ਦੇ ਹੇਠਾਂ ਦੀ, ਠੀਕ ਹੈ ਜੀ। ਹੁਣ ਅੱਗੇ ਵੀ ਫਿਰ ਇੱਕ ਵਾਰ ਉੱਪਰ ਦੀ ਉਹਦੇ, ਫਿਰ ਉਹਦੇ ਹੇਠਾਂ ਦੀ। ਹੁਣ ਦੁਬਾਰਾ ਤੋਂ ਹੁਣ ਜਿੰਨੇ ਉਹਨਾਂ ਦੇ ਉਲਟ ਕਰ ਦੇਣਾ ਜਿਹੜਾ ਪਹਿਲਾਂ ਕੀਤਾ ਸੀ ਆਪਾਂ। ਇਸੇ ਤਰ੍ਹਾਂ ਇਹ ਸਾਰਾ ਰੋਜ਼ ਆ ਜਿਹੜਾ ਇਹ ਕੰਪਲੀਟ ਹੋ ਜਾਊਗਾ। ਬਹੁਤ ਹੀ ਸੌਖਾ ਗਾ ਇਹ ਦੂਸਰੇ ਨਾਲੋਂ, ਬੁਲੀਅਨ ਰੋਜ਼ ਤੇ ਬ੍ਰਾਜ਼ੀਲੀਅਨ ਨਾਲੋਂ ਸੌਖਾ।
ਬਾਕੀ ਸਿੰਧੀ ਦੀ ਕਢਾਈ ਦਾ ਵੀ ਮੈਂ ਔਨਲਾਈਨ ਕਲਾਸਿਸ ਲਗਾ ਰਹੀ ਹਾਂ ਕਿ ਇੱਕ ਜੁਲਾਈ ਤੋਂ ਆਪਣੀਆਂ ਕਲਾਸਿਸ ਸਟਾਰਟ ਹੋਣਗੀਆਂ। ਉਹਦੇ 'ਚ ਬੇਸਿਕ ਟੂ ਐਡਵਾਂਸ ਸਾਰੀ ਕਢਾਈ ਬਾਰੇ ਦੱਸਿਆ ਜਾਊਗਾ। ਜੇ ਕਿਸੇ ਨੇ ਵੀ ਜੁਆਇਨ ਕਰਨੀ ਹੋਣਗੀਆਂ ਔਨਲਾਈਨ ਕਲਾਸਿਸ ਤਾਂ ਡਿਸਕ੍ਰਿਪਸ਼ਨ 'ਚ ਮੈਂ ਨੰਬਰ ਦੇਊਂਗੀ ਆਪਣਾ, ਉਹ 'ਤੇ ਮੈਨੂੰ ਮੈਸੇਜ ਕਰ ਲਿਓ। ਸਕਰੀਨ 'ਤੇ ਵੀ ਮੈਂ ਸ਼ੋਅ ਕਰ ਦੂੰਗੀ ਅਤੇ ਡਿਸਕ੍ਰਿਪਸ਼ਨ 'ਚ ਵੀ ਪਾਊਂਗੀ ਨੰਬਰ, ਉਹ 'ਤੇ ਮੈਨੂੰ ਮੈਸੇਜ ਕਰ ਲਿਓ ਜਿਹਨੇ ਔਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣਗੀਆਂ। ਬਾਕੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਅੱਗੇ ਸ਼ੇਅਰ ਕਰ ਦਿਆ ਕਰੋ। ਜੇ ਵਧੀਆ ਲੱਗਦੀ ਹੈ ਵੀਡੀਓ ਤਾਂ ਤੇ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਹੁਣ ਆਪਾਂ ਇਸੇ ਤਰ੍ਹਾਂ ਹੀ ਇਸ ਰੋਜ਼ ਨੂੰ ਕੰਪਲੀਟ ਕਰ ਲਾਂਗੇ। ਅਤੇ ਇਹ ਆਪਾਂ ਉਦੋਂ ਤੱਕ ਹੀ ਮਤਲਬ ਕਰਨਾ ਗਾ, ਜਿਹੜੀਆਂ ਆਪਾਂ ਪਹਿਲਾਂ ਪੰਜ ਲਾਈਨਾਂ ਮਾਰੀਆਂ ਸੀ ਨਾ, ਜਿੰਨਾ ਚਿਰ ਉਹ ਕਵਰ ਨਹੀਂ ਹੁੰਦੀਆਂ ਓਨਾ ਟਾਈਮ ਆਪਾਂ ਇਹ ਇੱਦਾਂ ਕਰੀ ਜਾਣਾ। ਅਤੇ ਇਹ ਟਾਂਕੇ ਜਦੋਂ ਆਪਾਂ ਜਿਹੜੇ ਵਿੱਚ ਦੀ ਟਪਾਵਾਂਗੇ ਜਿਹੜਾ ਥਰੈਡ ਹੈ ਨਾ, ਇਹਨੂੰ ਜ਼ਿਆਦਾ ਕੱਸਣਾ ਨਹੀਂ ਹੈਗਾ, ਨਾ ਹੀ ਜ਼ਿਆਦਾ ਢਿੱਲਾ ਛੱਡਣਾ। ਜੇ ਜ਼ਿਆਦਾ ਕੱਸ ਦਾਂਗੇ ਆਪਾਂ, ਉੱਥੇ ਇਕੱਠੇ ਹੋਈ ਜਾਣਗੇ ਇਹ ਧਾਗੇ ਜੇ। ਥੋੜ੍ਹਾ ਜਿਹਾ ਇਹਨੂੰ ਢਿੱਲਾ ਛੱਡ ਕੇ ਉਹ ਕਰੀ ਜਾਣਾ ਗਾ।
ਹੁਣ ਦੇਖੋ, ਇਹ ਰੋਜ਼ ਆ ਜਿਹੜਾ ਕੰਪਲੀਟ ਹੋ ਗਿਆ, ਲਾਈਨਾਂ ਦਿਸਣੋਂ ਹਟ ਗਈਆਂ। ਹੁਣ ਆਪਾਂ ਸੂਈ ਨੂੰ ਇੱਕ ਸਾਈਡ ਵਿੱਚ ਦੀ ਨੀਚੇ ਲੈ ਜਾਵਾਂਗੇ ਅਤੇ ਇਹਨੂੰ ਗੰਢ ਦੇ ਦੇਵਾਂਗੇ, ਅਤੇ ਇੱਥੇ ਆਪਣਾ ਜਿਹੜਾ ਇਹ ਰੋਜ਼ ਆ ਇਹ ਹੋ ਗਿਆ ਕੰਪਲੀਟ। ਅਤੇ ਵਿਚਕਾਰ ਜਿਹੜੀ ਇਹ ਥਾਂ ਬਚ ਗਈ ਹੈ ਨਾ, ਇੱਥੇ ਆਪਾਂ ਜਾਂ ਤਾਂ ਚਿੱਟੇ ਰੰਗ ਦਾ ਮੋਤੀ ਲਗਾ ਦਾਂਗੇ, ਜਿਵੇਂ ਜੇ ਤੁਹਾਨੂੰ ਠੀਕ ਲੱਗ ਲੱਗੇ ਡਿਜ਼ਾਈਨ ਦੇ ਅਕੋਰਡਿੰਗ, ਠੀਕ ਹੈ, ਜਾਂ ਫਿਰ ਚਿੱਟੇ ਐਂਕਰ ਥਰੈਡ ਦੇ ਨਾਲ ਇੱਥੇ ਫਰੈਂਚ ਨੋਟ ਦੇ ਦੇਵਾਂਗੇ ਵਿਚਕਾਰ ਇਹਦੇ। ਓਕੇ ਜੀ। ਅਤੇ ਜਾਂ ਫਿਰ ਆਪਾਂ ਕੀ ਕਰਾਂਗੇ, ਜਿਵੇਂ ਹੁਣ ਮੇਰੇ ਕੋਲ ਯੈਲੋ ਕਲਰ ਦਾ ਥਰੈਡ ਹੈਗਾ ਅਤੇ ਮੈਂ ਯੈਲੋ ਕਲਰ ਦੇ ਨਾਲ ਨਾ ਵਿਚਕਾਰ ਫਰੈਂਚ ਨੋਟ ਦੇ ਦੂੰਗੀ ਇਹਨੂੰ, ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਜਿਹੜਾ ਇਹ ਵੂਵਨ ਰੋਜ਼ ਹੈ ਇਹ ਕੰਪਲੀਟ ਹੋ ਗਿਆ ਇੱਥੇ। ਅਤੇ ਜਿਹਨੂੰ ਵੀਡੀਓ ਵਧੀਆ ਲੱਗੀ ਉਹ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜਿਹੜੇ ਨਵੇਂ ਆਏ ਨੇ ਚੈਨਲ 'ਤੇ, ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। Thank you so much.